ਛਾਂ ਕਿੱਡੀ ਸੋਹਣੀ ਹੈ ਨਾ।
ਆਹੋ, ਇਹਨੂੰ ਕਹਿੰਦੇ ਛਾਂਗ ਤੋਂ, ਮੈਂ ਕਿਹਾ ਨਹੀਂ ਛਾਂਗਣੀ। ਲੈ ਭਾ ਆ ਗਿਆ ਸੀ ਸਾਡੀ ਭੈਣ ਦੇ ਪਿੰਡ ਦਾ। ਉਹ ਬੱਲੇ ਭਾ, ਸਤਿ ਸ਼੍ਰੀ ਅਕਾਲ।
ਹੋਰ ਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਆ ਜਾ ਆ ਜਾ।
ਹੋਰ ਠੀਕ ਠਾਕ?
ਹਾਂ, ਲਾ ਲਾ ਚ- ਪਾਣੀ ਧਾਣੀ ਪੀ ਲਾ। ਪਾਣੀ ਛਕੋਗੇ?
ਹਾਂਜੀ, ਪਿਆਲ ਦੋ ਜੀ।
ਜਾਂ ਪਾਣੀ ਲੈ, ਪਾਣੀ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਪਾਣੀ ਲੈ ਗਿਆ। ਬਹਿ ਜਾਓ।
ਬੈਠੇ।
ਹੋਰ ਦੱਸੋ, ਘਰ ਪਰਿਵਾਰ ਠੀਕ ਠਾਕ ਹੈ?
ਹਾਂਜੀ, ਠੀਕ ਠਾਕ ਜੀ ਮਹਾਰਾਜ।
ਸਾਡੇ ਪ੍ਰਾਹੁਣੇ ਦਾ ਕਿੱਦਾਂ ਵਾ?
ਪ੍ਰਾਹੁਣੇ ਦਾ ਮਾੜਾ ਹੀ ਹਾਲ ਆ।
ਨਹੀਂ ਯਾਰ, ਉਹ ਤਾਂ ਕਹਿੰਦੇ ਸੁਧਰਿਆ ਹੁਣ ਅੱਜ ਕੱਲ੍ਹ, ਛੱਡੀ ਆ।
ਕਿੱਥੇ ਕਿੱਥੇ ਸੁਧਰਿਆ?
ਹਾਂ,
ਸ਼ਰਾਬ ਤੁਹਾਨੂੰ ਪਤਾ ਕਰੀ ਜਿਹੜੇ ਪੀਣ ਟਾਈਮ ਨੂੰ ਛੱਡਦੇ ਬਾਅਦ ਚ, ਬਹੁਤ ਮਾੜੇ ਹਾਲਾਤ ਉਹਦੇ ਦੇ।
ਅੱਛਾ ਜੀ।
ਹਾਂਜੀ,
ਭਾਜੀ ਤੁਹਾਨੂੰ ਫਿਰ ਗਲਤੀ ਲੱਗੀ ਜੇ। ਉਹ ਤੇ ਕੁੜੀ ਸਾਡੀ ਕਹਿਣ ਦੀ ਵੀ ਹੁਣ ਕੰਮ ਤੇ ਵੀ ਜਾਂਦਾ ਜੇ ਕਿਤੇ।
ਮੈਂ ਤਾਂ ਕਦੀ ਵੇਖਿਆ ਨਹੀਂ, ਉੱਥੇ ਹੀ ਤੁਰਿਆ ਫਿਰਦਾ, ਕਦੀ ਇੱਧਰ ਨੂੰ ਕਦੀ ਉੱਧਰ ਨੂੰ।
ਪੀਤੀ ਹੁੰਦੀ ਆ,
ਪੀਤੀ ਹੁੰਦੀ, ਰੱਜਿਆ ਹੁੰਦਾ ਸ਼ਰਾਬ ਨਾਲ।
ਫਿਰ ਮੰਦਾ ਹੀ ਹਾਲ ਆ।
ਮੰਦੇ ਹਾਲ ਆ ਜ਼ਿਆਦਾ। ਉਹਦੇ ਕੁੜੀ ਕੋ ਤੁਸੀਂ ਜਾਇਆ ਕਰੋ ਕਦੇ, ਪਤਾ ਪੁਤਾ ਵਿਚਾਰੀ ਦਾ ਲੈ ਆਇਆ ਕਰੋ।
ਨਹੀਂ, ਕੁੜੀ ਆਈ ਸੀ ਸਾਡੇ ਕੋਲ ਤੇ ਕਹਿੰਦੀ ਵੀ ਨਹੀਂ ਐ, ਕੋਈ ਗੱਲ ਹੀ ਨਹੀਂ ਆ।
ਤਾਂ ਧੀਆਂ ਨੇ ਇਹ ਥੋੜੀ ਕਹਿਣਾ ਹੁੰਦਾ ਕਿ ਮੈਂ ਦੁਖੀ ਹਾਂ ਘਰ ਜੀ।
ਬਿਲਕੁਲ ਬਿਲਕੁਲ,
ਧੀਆਂ ਨੇ ਤੇ ਇਹੋ ਹੀ ਕਹਿਣਾ ਕਿ ਮੇਰੇ ਵੀ ਪੇਕਿਆਂ ਤੱਕ ਜਾਵੇ ਨਾ ਆਵਾਜ਼।
ਮਤਲਬ ਸੁਧਰਿਆ ਨਹੀਂ,
ਸੁਧਰਿਆ ਨਹੀਂ, ਉਹਨੂੰ ਸੁਧਾਰੋਗੇ ਤਰੀਕੇ ਨਾਲ। ਅਜੇ ਉਹਦੀ ਵਿਚਾਰੀ ਦੀ ਉਮਰ ਹੀ ਕੀ ਆ, ਉਹਦਾ ਸੋਚੋ ਵਿਚਾਰੀ ਦਾ ਕੋਈ ਰਲ ਮਿਲ ਕੇ। ਮੈਂ ਸੁਣਿਆ ਵੀ ਉਹ ਕਿਸੇ ਦੇ ਘਰ ਵਿਚਾਰੀ ਕੰਮ ਕਰਦੀ ਆ, ਤੇ ਸੋਚੋ ਉਹਦਾ ਰਲ ਮਿਲ ਕੇ ਸਾਰੇ ਜਾਣੇ।
ਕੰਮ ਕਰਦੀ ਆ।
ਹਾਂਜੀ,
ਸਾਨੂੰ ਤੇ ਦੱਸਿਆ ਨਹੀਂ ਉਹਨੇ। ਆ ਮੈਂ ਕੀ ਸੁਣ ਡਿਆ ਵਾਂ,
ਉਹ ਹਾਂਜੀ।
ਦਵਿੰਦਰ ਕਹਿੰਦੇ ਕਿਸੇ ਦੇ ਘਰ ਕੰਮ ਕਰਦੀ ਆ, ਉਹ ਤੇ ਨਹੀਂ ਸੁਧਰਿਆ, ਉਦਾਂ ਹੀ ਆ।
ਨਹੀਂ ਨਹੀਂ, ਇਹਨਾਂ ਨੂੰ ਗਲਤੀ ਲੱਗੀ ਹੋਣੀ ਆ।
ਉਹਨੇ ਵਿੱਚ
ਮੈਂ ਤਾਂ ਥੋੜੇ ਦਿਨ ਪਹਿਲਾਂ ਹੋ ਕੇ ਆਈ ਆ।
ਨਹੀਂ ਗਾ।
ਗਲਤੀ ਨਹੀਂ, ਇਹ ਤੇ ਰੋਜ਼ ਜਾਂਦੇ ਆਉਂਦੇ ਆ ਉੱਥੇ।
ਨਾਲੇ ਭੈਣ ਜੀ ਤੁਹਾਨੂੰ ਪਤਾ ਧੀਆਂ ਦੱਸਦੀਆਂ ਥੋੜ੍ਹੀ ਹੁੰਦੀ ਆਪਣੇ ਪੇਕਿਆਂ ਨੂੰ ਕਿ ਮੈਂ ਕਿਸੇ ਦੇ ਘਰ ਕੰਮ ਕਰਦੀ ਜਾਂ ਕੀ ਕਰਨਾ। ਉਹਨੇ ਵਿਚਾਰੀ ਨੇ ਆਪਣੇ ਬੱਚਿਆਂ ਦੇ ਹੁਣ ਪੜ੍ਹਾਈ ਆ, ਕੁਝ ਵੀ ਆਪਣਾ ਟਾਈਮ ਤੇ ਕੱਢਣਾ ਵਾ, ਪਰ ਉਹ ਵਿਚਾਰੀ ਹੁਣ ਤੁਹਾਨੂੰ ਕੀ ਦੱਸੇ ਆਣ ਕੇ ਕਿ ਮੈਂ ਕਿਸੇ ਦੇ ਘਰ ਕੰਮ ਕਰਦੀ ਹਾਂ। ਇਹ ਤਾਂ ਹੁਣ ਤੁਸੀਂ ਭਰਾ ਜੇ, ਪੇਕੇ ਜੇ, ਤੁਹਾਨੂੰ ਹੀ ਸੋਚਣਾ ਪੈਣਾ ਜੀ।
ਇਹ ਗੱਲ ਆ।
ਇਹ ਸਾਰੇ ਜਾਣੇ ਤੁਸੀਂ ਰਲ ਮਿਲ ਕੇ ਤੇ ਉਹਦਾ ਵਿਚਾਰੀ ਦਾ ਵੇਖੋ। ਜੀ ਮੈਂ ਆਪਣਾ ਲਾਵਾਂ ਫੇਰਾ ਤੇ ਕੋਈ ਨਹੀਂ ਦੱਸ ਦਿਓ, ਕੋਈ ਸੁਣਾ ਸੁਣੂ ਦੇਣਾ ਹੋਊਗਾ ਤਾਂ ਕੋਈ ਨਹੀਂ ਮੈਂ ਦੇ ਦਾਂਗਾ ਭੈਣ ਜੀ।
ਚੰਗਾ ਜੀ, ਕੋਈ ਗੱਲ ਨਹੀਂ, ਕੋਈ ਨਹੀਂ, ਧੰਨਵਾਦ ਜੀ।
ਹਾਏ ਰੱਬਾ, ਮੈਂ ਤੇ ਇੰਨਾ ਵੱਡਾ ਪਰਦਾ ਰੱਖਿਆ ਸੀ, ਕਿੱਥੋਂ ਇਹ ਆ ਗਿਆ ਤੇ ਇਹਨੇ ਸਾਰੀ ਗੱਲ ਦੱਸਤੀ। ਇਹਨਾਂ ਦਾ ਤਾਂ ਗੁੱਸਾ ਵੀ ਬੜਾ ਵਾ। ਹੋਵੇ ਨਾ ਤਾਂ ਪਾ ਕੇ ਕੱਪੜੇ ਦਵਿੰਦਰ ਕੋਲ ਸਿੱਧੇ ਚੱਲ ਜਾਣ ਵੀ ਚੱਲ ਮੇਰੇ ਨਾਲ। ਵੱਡੀ ਵੱਡੀ ਮੁਸੀਬਤ ਆ ਗਈ ਆ। ਹੁਣ ਤੇ ਕਈ ਗੱਲਾਂ ਖੁੱਲਣੀਆਂ, ਮੈਨੂੰ ਵੀ ਇਹਨਾਂ ਨੇ ਕਹਿਣਾ ਵੀ ਮੇਰੀ ਭੈਣ ਦੇ ਜਿਹੜੇ ਵੱਡੇ ਪਰਦੇ ਰੱਖਦੀ ਆ। ਇਹਦਾ ਤਾਂ ਗੁੱਸਾ ਵੀ ਬੜਾ ਵਾ।
ਇਹ ਨਹੀਂ ਗਿਆ ਮੇਰੇ ਵੱਲ। ਜਿਹੜੀ ਗੱਲ ਮੈਨੂੰ ਹੁਣ ਬਾਹਰੋਂ ਪਤਾ ਲੱਗੀ ਆ ਨਾ, ਉਹ ਤੇਰੀ ਕਰਤੂਤ ਨਾਲ ਨਹੀਂ ਮੈਨੂੰ ਪਤਾ ਲੱਗਦਾ ਤੇ ਨਾ ਉਹ ਕੁੜੀ ਦੱਸਦੀ ਆ।
ਕੀ ਮਤਲਬ?
ਕੀ ਮਤਲਬ ਆ? ਤੂੰ ਗਈ ਆ, ਜਾਂਦੀ ਰਹਿੰਦੀ ਆ, ਉਦੋਂ ਵੀ ਗਈ ਆ, ਮੈਨੂੰ ਦੱਸਿਆ ਵਾ ਵੀ ਕੁੜੀ ਲੋਕਾਂ ਦੇ ਘਰਾਂ 'ਚ ਕੰਮ ਕਰਨ ਲੱਗੀ ਆ।
ਹੁਣ ਨੂੰ ਕੋਈ ਭੁਲੇਖਾ ਲੱਗਦਾ ਹੋਣਾ ਵਾ, ਏਦਾਂ ਦੀ ਕੋਈ ਗੱਲ ਨਹੀਂ ਆ।
ਉਹ ਭੁਲੇਖਾ ਨਹੀਂ, ਉਹਨੇ ਸਾਰਾ ਕੁਝ ਦੱਸਤਾ। ਜਿਹੜੇ ਸਬਜ਼ੀਆਂ ਵੇਚਣ ਵਾਲੇ, ਭਾਂਡੇ ਵੇਚਣ ਵਾਲੇ ਬੰਦੇ ਆ, ਰੋਜ਼ ਜਾਂਦੇ ਲੋਕਾਂ ਦੇ ਘਰਾਂ 'ਚ, ਇਹਨਾਂ ਨੂੰ ਸਾਰਿਆਂ ਬੰਦਿਆਂ ਦਾ ਪਤਾ ਹੁੰਦਾ ਪਿੰਡ 'ਚ ਕੌਣ ਕਿੱਦਾਂ ਦਾ ਵਾ, ਠੀਕ ਹੈ। ਕਹਿੰਦਾ ਉਹ ਤੇ ਕੰਧਾਂ 'ਚ ਵੱਜਦਾ ਫਿਰਦਾ, ਕਹਿੰਦਾ ਮੇਰੇ ਕੋਲ ਸਮਾਨ ਲਿਆ, ਅਜੇ ਤੱਕ ਮੇਰੇ ਪੈਸੇ ਨਹੀਂ ਦਿੱਤੇ ਉਹਨੇ, ਤੇ ਕੁੜੀ ਨੇ ਨਿਆਣੇ ਵੀ ਪਾਲਣੇ, ਉਹ ਕੀ ਕਰੇ, ਉਹ ਲੋਕਾਂ ਦੇ ਘਰ ਕੰਮ ਨਾ ਕਰੇ। ਤੇ ਤੇ ਇੱਕ ਕੁੜੀ ਆ, ਉਹ ਵੀ ਆਉਂਦੀ ਆ, ਮੈਂ ਪੰਜਾਹ ਵਾਰ ਕਿਹਾ ਉਹਨੂੰ ਕਿ ਆਪਣਾ ਮੁੰਡਾ ਸੁੱਟ ਕੇ ਤੇ ਆ ਜਾ, ਤੇਰਾ ਮੁੜ ਵਸੇਬਾ ਕਰਦੀ ਏ ਕੁਛ, ਪਰ ਨਹੀਂ, ਉਹਨੇ ਨਹੀਂ ਮੰਨਣੀ। ਜੇ ਉਹ ਨਹੀਂ ਨਾ ਮੰਨਦੀ ਤੇ ਮੁੜ ਕੇ ਮੈਂ ਨਹੀਂ ਸਾਥ ਦੇਣਾ ਲਾਸਟ ਵਿੱਚ, ਮੈਂ ਦੱਸ ਦਿੰਦਾ। ਫਿਰ ਮੈਂ ਗੱਲ ਦੱਸਾਂ, ਉਹ ਕੁੜੀ ਜਿਹੜੀ ਹੱਥਾਂ ਨਾਲ ਦੇਣ ਦੀ ਨਾ, ਮੂੰਹ ਨਾਲ ਖੋਲਣੀਆਂ ਪੈਣੀਆਂ। ਬਾਕੀ ਤੂੰ ਐਡਾ ਵੱਡਾ ਪਰਦਾ ਰੱਖਿਆ, ਪਤਾ ਕਿਉਂ? ਕਿਉਂਕਿ ਉਹ ਮੇਰੀ ਭੈਣ ਸੀ। ਜੇ ਤੇਰੇ ਵਰਗੀ ਹੁੰਦੀ ਨਾ ਤੇ ਆ ਕੇ ਮੁੰਨ ਮੁੰਨ ਮੇਰੇ ਕੰਨਾਂ 'ਚ ਦੱਸਦੀ ਰਾਤ ਨੂੰ ਰੋਜ਼ ਵੀ ਐਦਾਂ ਹੋ ਗਿਆ ਉੱਥੇ, ਆ ਹੋ ਗਿਆ।
ਨਹੀਂ ਨਹੀਂ, ਗੱਲ ਇਹ ਸੀ ਕਿ ਮੈਂ ਡਰ ਗਈ।
ਡਰ ਗਈ ਆ ਤੂੰ।
ਦੀਦੀ ਨੇ ਆਪ ਵੀ ਕਿਹਾ ਸੀ ਵੀ ਵੀਰ ਨਾਲ ਗੱਲ ਨਾ ਕਰੀ, ਉਹ ਗੁੱਸੇ 'ਚ ਆ ਜਾਂਦੇ ਛੇਤੀ। ਵੇਖੋ ਇਹ ਕਿਹੜਾ ਰਿਸ਼ਤੇ ਬਦਲ ਜਾਣੇ ਆ, ਰਹਿਣਾ ਤੇ ਜੋ ਹੈਗਾ ਹੁਣ ਉਹ ਕੋਈ ਆ, ਤੇ ਮੂੰਹ ਚੋਂ ਕੱਢੀਆਂ ਗੱਲਾਂ ਮੁੜ ਕੇ ਪੈਂਦੀਆਂ ਨਹੀਂ ਆ। ਤੁਸੀਂ ਇਕੱਲਾ ਉਹਦਾ ਸੋਚਦੇ ਹੋ, ਉਹਦੀ ਬੁੱਢੀ ਮਾਂ ਦਾ ਵੀ ਸੋਚੋ ਨਾ।
ਉਹਨੇ ਨਾ ਬੁੱਢੀ ਮਾਂ ਦੀ ਗੱਲ ਨਹੀਂ, ਸਾਨੂੰ ਠੇਕਾ ਨਹੀਂ ਆ। ਉਹ ਬੰਦੇ ਨੇ ਮੈਨੂੰ ਪਤਾ ਕੀ ਆਖਿਆ? ਕਹਿੰਦਾ ਹਜੇ ਭਾਜੀ ਉਹਦੀ ਉਮਰ ਹੀ ਕੀ ਆ। ਸਹੀ ਗੱਲ ਆ, ਸਾਰੀ ਉਮਰ ਕਿਆ ਲੋਕਾਂ ਦੇ ਘਰਾਂ 'ਚ ਕੰਮ ਕਾਰ ਕਰਕੇ ਕੱਢ ਲੂਗੀ? ਐਦਾਂ ਬੱਚੇ ਪਲ ਜਾਣਗੇ?
ਨਹੀਂ ਨਹੀਂ, ਸਮਝਾਵਾਂਗੇ ਇੱਕ ਵਾਰੀ ਬਹਿ ਕੇ, ਕੋਈ ਗੱਲ ਨਹੀਂ।
ਸਮਝਾਉਣਾ ਵਾ ਤੂੰ? ਜੇ ਹਾਂ ਸਮਝਾਇਆ ਹੁੰਦਾ, ਮੈਨੂੰ ਦੱਸਿਆ ਹੁੰਦਾ, ਮੈਂ ਉਦੋਂ ਦਾ ਹੀ ਕੁਛ ਕਰਦਾ। ਮੈਂ ਤੇ ਇਹੀ ਸੋਚਣ ਡਿਆ ਵੀ ਸੁਧਰ ਗਿਆ ਵਾ, ਚਲੋ ਕੰਮ ਤੇ ਜਾਂਦਾ, ਕਹਿੰਦੀ ਇਹ ਪੈਸੇ ਆਉਣ ਲੱਗੇ। ਪੈਸੇ ਉੱਥੋਂ ਨਹੀਂ ਆਉਂਦੇ, ਪੈਸੇ ਤੇ ਕਹਿੰਦਾ ਇਹਦੇ ਕੋਲ ਲੈ ਜਾਂਦਾ ਜਿਹੜੇ ਉਹ ਬਣਾ ਲੈ ਕੇ ਆਉਂਦੀ ਕਿਤੇ ਉਹ। ਇਹ ਜਿਹੜੇ ਵੱਡੇ ਵੱਡੇ ਪਰਦੇ ਰੱਖਣ ਦੀ ਆ ਨਾ ਤੂੰ, ਇਹ ਲਾਸਟ ਵਿੱਚ ਹੀ ਮੇਰੇ ਕੋਲ ਹੀ ਆਉਣੇ ਆ, ਠੀਕ ਆ। ਬਾਕੀ ਹੁਣ ਗੱਲ ਸੁਣ ਲੈ ਮੇਰੀ, ਕੁੜੀ ਨੂੰ ਕਹਿ ਜੇ ਚ- ਚੰਗੀ ਚਾਹੁੰਦੀ ਆ ਤੇ ਛੱਡ ਕੇ ਮੁੰਡੇ ਨੂੰ ਆ ਜਾ, ਜੇ ਨਹੀਂ ਤੇ ਨਾ ਮੈਂ ਵੜਨਾ ਉੱਥੇ ਤੇ ਨਾ ਉਹ ਆਵੇ, ਸਿੱਧੀ ਗੱਲ ਵਾ। ਹੁਣ ਵੇਹਣੀ ਕੀ ਆ? ਜਾ ਲੈ ਕੇ ਆ ਉਹਨੂੰ। ਜੇ ਨਹੀਂ ਆਉਂਦੀ ਨਾ ਤੇ ਕਹਿ ਦੀ ਵੀ ਤੂੰ ਸਾਡੇ ਲਈ ਨਹੀਂ, ਤੇਰੇ ਲਈ ਨਹੀਂ, ਰਹਿ ਉੱਥੇ ਹੀ ਕੰਮ ਕਰ ਉਹਨਾਂ ਲਈ।
ਮੇਰੀ ਗੱਲ ਸੁਣੋ, ਗੁੱਸੇ ਤੋਂ ਕੰਮ ਨਾ ਲਵੋ, ਠੰਡੇ ਦਿਮਾਗ ਨਾਲ ਸੋਚੋ। ਉਹਦੀ ਵੀ ਮਾਂ ਵਾ, ਬਜ਼ੁਰਗ ਘਰ, ਏਦਾਂ ਮੈਂ ਕਿੱਦਾਂ ਕਹਿਣਾ ਜਾ ਕੇ ਵੀ ਨਾਲ ਚੱਲ।
ਉਹ ਜਿਹਦੀ ਮਾਂ ਵਾ ਸਾਲਾ ਉਹਨੂੰ ਨਹੀਂ ਪਤਾ, ਉਹਨੂੰ ਨਹੀਂ ਸਾਰ, ਤੇ ਸਾਨੂੰ ਕੀ ਸਾਰ? ਇਹ ਢਿੱਡੋਂ ਜੰਮੀ ਆ ਉਹਦੇ, ਕਮਾ ਕਮਾ ਕੇ ਉਹਨਾਂ ਨੂੰ ਖਵਾ ਲਿਆ ਉਲਟਾ।
ਦਿਮਾਗ ਖਰਾਬ ਕਰਤਾ।
ਵੀਰ ਨੂੰ ਕਿੱਦਾਂ ਪਤਾ ਲੱਗ ਗਿਆ ਹੈਂ ਵੀ ਮੈਂ ਕਿਸੇ ਦੇ ਘਰ ਕੰਮ ਕਰਦੀ, ਇਹ ਵੀ ਪਤਾ ਲੱਗ ਗਿਆ ਵਾ। ਹਾਏ ਉਹਨੂੰ ਤੇ ਉਹਦੇ ਕੋਲ ਤੇ ਲਕਾ ਹੀ ਰਾਤ ਦੀ ਆਈ ਆ। ਅੱਜ ਸੁਧਰ ਜੂਗਾ, ਕੱਲ ਸੁਧਰ ਜੂਗਾ, ਵੀ ਉਹਨੂੰ ਵੀ ਕਿਤੇ ਖੁਸ਼ਖਬਰੀ ਦਊਂਗੀ ਵੀ ਸੁਧਰਿਆ ਵਾ। ਇਹਦੇ ਸੁਧਰਿਆ ਹੀ ਨਾ ਤੇ ਪਤਾ ਨਹੀਂ ਕਿਹੜਾ ਫੇਰੀ ਵਾਲਾ ਜਿਹਨੇ ਦੱਸਤਾ ਤੁਹਾਨੂੰ।
ਉਹੀ ਜਿਹੜਾ ਤੁਹਾਡੇ ਪਿੰਡ ਦਾ, ਉੱਧਰ ਪਿੰਡਾਂ ਵੱਲ ਨਹੀਂ ਜਾਂਦਾ। ਅਸੀਂ ਸਵੇਰੇ ਬਾਹਰ ਬੈਠੇ ਟਾਹਲੀ ਥੱਲੇ ਸਬੈਕੀ ਬੈਠੇ ਸੀ ਏਦਾਂ ਹੀ, ਤੇ ਉਹ ਆ ਗਿਆ।
ਅੱਛਾ। ਹਾਏ ਮਾਰ।
ਇਹਨਾਂ ਨੇ ਕਿਤੇ ਪੁੱਛ ਲਿਆ ਸੁਣਾ ਸਾਡੀ ਭੈਣ ਦੀ ਰਾਜੀ ਬਾਜੀ, ਤੇ ਉਹ ਤੇ ਭੈਣਾ ਸ਼ੁਰੂ ਹੋ ਗਿਆ। ਇਹ ਤੇ ਮੇਰੇ ਦੁਆਲੇ ਵੀ ਤੂੰ ਜਾਨੀ ਆਉਣੀ ਜਦੋਂ ਨਹੀਂ ਉਦੋਂ ਹੀ ਆਪ ਹੀ ਹੋ ਆਉਣੀ ਆ, ਤੇ ਤੂੰ ਮੇਰੀ ਭੈਣ ਦੇ ਪਰਦੇ ਰੱਖੇ।
ਅੱਛਾ।
ਭੈਣਾ ਉਲਟਾ ਸਾਡੇ ਘਰ ਤੇ ਲੜਾਈ ਪੈ ਗਈ। ਮੇਰੇ ਕੱਪੜੇ ਫੜਾ ਜਾ, ਕੱਪੜੇ ਪਾ ਤੇ ਹੁਣੇ ਜਾ ਉਹਨੂੰ ਲੈ ਕੇ ਆ, ਹੁਣੇ ਜਾ ਉਹਨੂੰ ਲੈ ਕੇ ਆ।
ਹਾਏ ਵੀਰ ਦਾ ਤੇ,
ਐਡੇ ਐਡੇ ਵੱਡੇ ਤੁਸੀਂ ਪਰਦੇ ਰੱਖਦੀਆਂ ਰਲ ਮਿਲ ਕੇ, ਜਿੱਦਾਂ ਮੇਰੇ ਤੱਕ ਗੱਲ ਪਹੁੰਚਣੀ ਨਹੀਂ। ਤੈਨੂੰ ਪਤਾ ਹੀ ਆ ਸੁਭਾਅ ਦਾ, ਉਹਦੇ ਕੱਪੜਿਆਂ ਤੋਂ ਬਾਅਦ ਉਹ ਪੈਣ ਡਏ।
ਹਾਏ ਵੀਰ ਦਾ ਤੇ ਮੈਂ ਨੀ ਗੁੱਸਾ ਹੀ ਬੜਾ ਉਹਦਾ ਤੇ।
ਹੋਰ ਕੀ, ਮੈਂ ਤੇ ਬਥੇਰਾ ਕਿਹਾ ਸੀ ਵੀ ਰਿਸ਼ਤੇ ਹੁਣ ਬਦਲ ਨਹੀਂ ਜਾਣੇ, ਪ੍ਰਾਹੁਣਾ ਉਹੀ ਰਹਿਣਾ, ਮੂੰਹ ਚੋਂ ਕੱਢੀ ਗੱਲ ਮੁੜ ਕੇ ਪੈਂਦੀ ਨਹੀਂ ਆ।
ਹਾਏ
ਪਰ ਤੈਨੂੰ ਪਤਾ ਹੀ ਆ, ਗੁੱਸੇ 'ਚ ਆ ਜਾਣ ਤੋਂ ਕਿਸੇ ਦੀ ਸੁਣਦੇ ਨਹੀਂ ਮੁੜ ਕੇ।
ਹਾਏ ਰੱਬਾ, ਮੈਂ ਤੇ ਨਾ ਪਰਦੇ ਪਾਉਂਦੀ ਆਈ ਵੀ ਜੋਬਨਾ ਸੁਧਰ ਜਾਵੇ ਮੇਰੇ, ਜਿੱਦਣ ਭਰਾ ਨੂੰ ਕਿਤੇ ਪਤਾ ਲੱਗ ਗਿਆ ਉਹਨੇ ਮੈਨੂੰ ਲੈ ਜਾਣਾ ਹੀ ਓ। ਪਰ ਇਹ ਬੰਦਾ ਨਹੀਂ ਸੁਧਰਿਆ, ਬਾਹਰ ਜਾ ਜਾ ਮੈਨੂੰ ਲੱਗਦਾ ਉਹਦੇ ਪੈਸੇ ਵੀ ਦੇਣ ਵਾਲੇ ਆ, ਉਹਦੇ ਕੋਲ ਸਮਾਨ ਲਈ ਜਾਊਗਾ, ਉਧਾਰੇ ਵੀ ਮੰਗ ਲੈਂਦਾ ਵਾ,
ਆਹੋ, ਕਹਿੰਦਾ ਹੀ ਇਹ ਵੀ ਗੱਲ ਆਂਦਾ ਸੀ ਵੀ ਮੇਰੇ ਕੋਲ ਸਮਾਨ ਲਿਆ ਵਾ, ਮੇਰੇ ਨੀ ਦਿੱਤੇ ਅਜੇ ਤੱਕ।
ਆ ਦਾਰੂ ਦੂਰੂ ਪੀਣ ਨੂੰ ਵੀ ਪੈਸੇ ਮੰਗ ਲੈਂਦਾ। ਮੈਂ ਬੜੀ ਵਾਰੀ ਆਖਿਆ ਵੀ ਸਾਬੀ ਨਾ ਪੈਸੇ ਦਿਆ ਕਰ ਵੀਰਾ, ਨਾ ਦਿਆ ਕਰ। ਇਹਨੇ ਕਿੱਥੋਂ ਬੜੀ ਆਹ ਕੀ ਆਂਦਾ ਹੋਊਗਾ, ਹੈ ਕੀ ਸੋਚਿਆ ਹੋਊ ਉਹਨੇ ਵੀ ਕਿਸੇ ਦੇ ਘਰ ਕੰਮ ਕਰਦੀ ਆ।
ਅਜੇ ਤਾਂ ਸ਼ਰਮਾ ਵੀ ਕਿੰਨੀ ਆਉਂਦੀ ਹੈ। ਉਹ ਤੇ ਜਿਹੜੀ ਹੋਣੀ ਹੋਣੀ ਆ ਦਵਿੰਦਰੇ, ਜਿਹੜੀ ਮੇਰੀ ਅੱਜ ਇਹਨਾਂ ਨੇ ਕੀਤੀ ਨਾ, ਸੱਚੀ ਮੇਰੇ ਤੇ ਧਪੱਕਾ ਹੀ ਨਿਕਲ ਗਿਆ। ਮੈਨੂੰ ਵੀ ਉੱਥੇ ਤੂੰ ਪੱਕੀ ਕਰਤੀ ਵੀ ਜਾ ਕੇ ਦੱਸੀ ਨਾ, ਅਗਲੇ ਨੂੰ ਨਿੱਕੀ ਨਿੱਕੀ ਗੱਲ ਦੱਸ ਕੇ ਗਿਆ। ਹੁਣ ਮੈਂ ਵੀ ਇਸ ਗੱਲ ਦੇ ਵਿੱਚ ਝੂਠੀ ਪੈ ਗਈ। ਅਗਲਾ ਕਹਿੰਦਾ ਵੀ ਮੇਰੀ ਭੈਣ ਹੀ ਨਾ ਤਾਂ ਪਰਦੇ ਪਾਏ ਆ।
ਹਾਏ ਹਾਏ ਨਾ, ਉਹਨੂੰ ਕਿਹਾ ਇਹੋ ਜਿਹੀ ਗੱਲ ਕੋਈ ਨਹੀਂ ਆ। ਕੀ ਕਰਾਂ, ਮੈਨੂੰ ਤੇ ਕੁਛ ਸਮਝ ਨਹੀਂ ਆਉਣ ਡਈ। ਭੈਣ ਆਈ ਸੀ ਇਹਦੀ, ਜੋ ਆਈ ਸੀ ਜੋਬਨ ਦੀ, ਉਹ ਵੀ ਕਿਤੇ ਨਾ ਖੱਪ ਖਪਾ ਕੇ ਗਈ, ਰੌਲਾ ਪਾ ਕੇ ਮੱਥੇ ਦੀਆਂ ਠੀਕਰੀਆਂ ਭੰਨਦੀ, ਭਾਰੇ ਬੰਦਾ ਵਾ ਨੂੰ ਤਲਵਾਰਾਂ ਮਾਰੇ ਉਹਦੇ ਸਾਹਮਣੇ ਵੀ।
ਉਹਨੂੰ ਦੱਸਣੀ ਸੀ ਇਹਦੀਆਂ ਸਾਰੀਆਂ ਕਰਤੂਤਾਂ ਵੀ ਏਦਾਂ ਮੇਰੇ ਹੱਥੀਂ ਪੈਂਦਾ, ਹੁਣ ਮੈਂ ਕੀ ਕਰਾਂ।
ਦੱਸਿਆ ਮੈਂ ਕਿਹਾ ਮੇਰੀ ਭਰਜਾਈ ਆਈ ਤੇ ਕਿਤੇ ਇਹਨੇ ਮੈਂ ਕਿਹਾ ਇੱਥੇ ਮਾਰ ਕੇ ਮੰਜੇ ਤੇ ਸੁੱਟਿਆ ਸੀ, ਨੀਲ ਪਾਇਆ ਸੀ। ਮੈਂ ਕਿਹਾ ਕੀ ਕਰਦੀ, ਮੈਂ ਕਿਹਾ ਅਗਲੀ ਫੇਰ ਵੀ ਮੇਰੀ ਮਾਵਾਂ ਵਾਂਗੂ ਆ। ਮੈਂ ਕਿਹਾ ਉਹਨੇ ਕਿਤੇ ਮੇਰੇ ਭਰਾ ਦੇ ਕੰਨ 'ਚ ਕਿਤੇ ਗੱਲ ਨਹੀਂ ਕੱਢੀ ਵੀ ਤੇਰੀ ਭੈਣ ਇੰਨੀ ਔਖੀ। ਮੈਂ ਕਿਹਾ ਪੈਸੇ ਦੇ ਜਾਂਦੀ ਮੁੱਠ 'ਚ ਹੀ, ਲੀੜੇ ਬਣਾ ਬਣਾ ਦਿੰਦੀ, ਕਿੰਨਾ ਕੁ ਚਿਰ ਤੁਸੀਂ ਮੈਨੂੰ ਦਓਗੇ?
ਪਰ ਮੁੱਕ ਦੀ ਗੱਲ ਦਵਿੰਦਰ ਇੱਥੇ ਆ ਵੀ ਹੁਣ ਉਹ ਕਹਿੰਦੇ ਵੀਰ ਜੀ ਤੇਰੇ ਵੀ ਨਾਲ ਲੈ ਕੇ ਆਉਣੀ ਤੇ ਨਹੀਂ ਤੇ ਮੈਂ ਨੀ ਸਾਰੀ ਉਮਰ ਵੜਨਾ। ਹੁਣ ਜੱਬ ਤੇ ਮੇਰੇ ਭਾ ਦੀ ਪੈ ਗਈ ਆ। ਮੈਂ ਤੇ ਬਥੇਰਾ ਕਿਹਾ ਵੀ ਤੁਸੀਂ ਆਪਣੀ ਭੈਣ ਦਾ ਸੋਚਦੇ ਹੋ, ਉੱਥੇ ਜਿਹੜੀ ਬਜ਼ੁਰਗ ਬੈਠੀ ਉਹਦਾ ਵੀ ਸੋਚੋ।
ਹੁਣ ਮਾਸੀ ਘਰ ਹੁੰਦੀ ਤੇ ਮੈਂ ਇਹਨਾਂ ਸਾਰੀ ਗੱਲ ਕਰਦੀ ਵੀ ਆਹ ਪੰਗਾ ਪੈ ਗਿਆ ਵਾ, ਤੇ ਹੁਣ ਮੈਂ ਦੱਸ ਕੀ ਕਰਾਂ ਇੱਥੇ? ਜੇ ਮੈਂ ਤੈਨੂੰ ਨਾ ਨਾਲ ਖੜਿਆ ਤੇ ਤਾਂ ਵੀ ਨੀ ਉਹਨੇ ਮੈਨੂੰ ਛੱਡਣਾ।
ਲੈ ਭਾਬੀ, ਉਹ ਵੀ ਕੰਮ ਜ਼ਰੂਰੀ ਸੀ, ਇਹਦੇ ਸਿਆਪਿਆਂ ਦਾ ਕਰਕੇ ਕਿੱਥੇ ਕੋ ਬੱਸਾਂ 'ਚ ਚੜਿਆ ਜਾਂਦਾ। ਮੈਨੂੰ ਪਤਾ ਜਿੱਦਾਂ ਮੈਂ ਚੜਾ ਕੇ ਆਈ ਬੱਸੇ, ਉਹ ਮਾਮਿਆਂ ਨੂੰ ਕਹਿਣ ਗਈ ਵੀ ਇਹਨੂੰ ਫੇਰ ਉਹ ਮੁੰਗਲਾ ਇਹਨੂੰ ਸੁੱਟੋ ਮੰਜੇ ਤੇ ਬੰਨ ਕੇ ਤੇ ਸੁਧਰੇ, ਜਾਂ ਉਹਨੂੰ ਆਪਣੇ ਕੋ ਖੜੋ। ਉਹ ਤਾਂ ਗਈ ਉਹਨਾਂ ਗਲੀ ਤਰਲ ਮਿੰਨਤਾਂ ਕਰਨ। ਕੀ ਕਰੀਏ, ਸਾਡੇ ਕੋ ਜਨਾਨੀਆਂ ਕੋ ਡਰਦਾ ਵਾ। ਉਧਰ ਗਵਾਂਢਣ ਦੇ ਦਿਵਾਲੇ ਹੋ ਗਿਆ, ਭੈਣ ਦੀ ਬੇਇੱਜ਼ਤੀ ਅੱਤ ਦੀ ਕਰਤੀ ਆ। ਹੈਂ,
ਨਹੀਂ, ਭੈਣ ਭੈਣ ਕੋਲੋਂ ਨੀ ਡਰਦਾ।
ਨਾ ਕਿਤੇ ਉਹ ਤੇ ਇੰਨਾ ਬੋਲ ਕੇ ਗਈ, ਨਹੀਂ ਨਹੀਂ ਮੈਂ ਖੰਡ ਪੱਤੀ ਲੈਣ ਚੱਲਿਆ। ਮੈਂ ਕਿਹਾ ਖੰਡ ਪੱਤੀ ਤੂੰ ਉਧਰ ਲੈਣ ਗਿਆ, ਅਗਲੀ ਬਿਨਾਂ ਚਾਹ ਤੋਂ ਮੈਂ ਕਿਹਾ ਉਹਨੇ ਸੁੱਖ ਨੇ ਪਿਆਲਤੀ ਤੇ ਚੱਲ ਗਈ। ਅਗਲੀ ਮਾੜੀ ਵੜਦੀ ਆ, ਸੁੱਖ ਵਾ ਤੇ ਉਹ ਨੀ ਕਿਤੇ ਮੇਰੇ ਲਾਗੇ ਲੱਗਦੀ।
ਨਹੀਂ, ਦੱਸਣਾ ਸੀ ਭੈਣ ਨੂੰ ਸੁੱਖ ਵੱਲੋਂ ਹੀ ਵੀ ਜੇ ਅਸੀਂ ਮੈਂ ਹੁਣ ਦੱਸ ਇੱਥੇ ਵੀ ਕਰਾਂ ਵੀ ਤੇ ਕੀ ਕਰਾਂ, ਜਦੋਂ ਇਹਨੂੰ ਸੁੱਧ ਬੁੱਧ ਨਹੀਂ ਪਿਆ ਰਹਿੰਦਾ।
ਦੱਸ
ਮੁੰਡਾ ਨਿਆਣਾ ਮੂੰਹ ਵੱਲ ਵੇਂਦਾ, ਬੋਟ ਭਰਾਉਂਗਾ, ਸਾਨੂੰ ਕੋਈ ਖਰਚਾ ਨਹੀਂ ਪਾਣੀ ਨਹੀਂ, ਤੇ ਮੈਂ ਕਿੱਦਾਂ ਸਿਰ ਕਸੋਰੀ ਜਾਵਾਂ ਕਹਿ ਵਿੱਚ।
ਭਾਬੀ, ਭਾਬੀ ਮੈਂ ਦੱਸਿਆ ਉਹਨੂੰ, ਉਹਨੇ ਹੁਣ ਕੈਪਟਨ ਦਾ ਨੰਬਰ ਲਿਆ, ਦਿੰਦੀ ਨਹੀਂ ਨੰਬਰ ਕੈਪਟਨ ਦਾ। ਉਹ ਫਿਰ ਹੁਣ ਮੈਂ ਹਾਂ ਕੀ ਪਤਾ ਇਹਨੇ ਨਹੀਂ ਦੱਸਿਆ ਵੀ ਤੇਰੀ ਭਰਜਾਈ ਕਿਸੇ ਦੇ ਘਰ ਕੰਮ ਕਰਦੀ ਆ। ਫਿਰ ਵੀ ਮੇਰਾ ਅਕਸਰ ਨੂੰ ਦੇਰ ਵਾ, ਖੂਨ ਆ ਸਾਡਾ, ਜੇ ਉਹਨੂੰ ਪਤਾ ਲੱਗੇ ਮੁੰਡੇ ਦਾ ਹੀ ਖਰਚਾ ਕਰੀ ਜਾਵੇ, ਸ਼ਰੀਕਾਂ ਦੇ ਘਰ ਕੰਮ ਕਰਨ ਡਈ ਆ।
ਆਹੋ,
ਕੱਲ ਨੂੰ ਚੱਲ ਜਿੱਦਾਂ ਮਰਜ਼ੀ ਅਗਲੇ ਨੂੰ ਮਿਹਣੇ ਮਾਰਨੇ ਆ ਸੋਨੀ ਦੀਆਂ ਨੌਵਾਂ ਨੇ ਵੀ ਤੇਰੀ ਤੇ ਮਾਂ ਸਾਡੇ ਘਰ ਕੰਮ ਕਰਦੀ ਸੀ, ਸੱਸ ਤੇਰੀ, ਤੇ ਫਿਰ ਮੇਰਾ ਕੀ ਜੀਣ ਆ, ਮੇਰੀਆਂ ਨੌਵਾਂ ਦਾ ਕੀ ਜੀਣ ਹੋਊਗਾ।
ਬੜੀ ਦੂਰ ਤੱਕ ਗੱਲ ਜਾਂਦੀ ਆ।
ਪਰ ਇਹ ਨੀ ਉਹ ਭਾਬੀ ਸੋਚਦਾ ਕੋ ਹੋਈ, ਜਿੱਦਣ ਦੀ ਤੂੰ ਗਈ ਇਹਨੇ ਤੇ ਰਾਤ ਨਾ ਰਾਤ ਦਿਨ ਇੱਕ ਹੀ ਕੀਤੀ, ਦਾਰੂ ਦਾਰੂ ਰੱਜ ਕੇ ਆ ਜਾਂਦਾ, ਫਿਰ ਤੇਰੇ ਦੁਆਲੇ ਕਦੀ ਮੇਰੇ ਦੁਆਲੇ, ਏਦਾਂ ਬਸ ਆਹ ਕੋਈ ਓ। ਖਾ ਕੇ ਛਿੱਤਰ ਸੌਂ ਜਾਂਦੀਆਂ। ਸਾਨੂੰ ਤਾਂ ਰਾਤ ਦੀ ਰੋਟੀ ਦਾ ਸੈਂਸਾ ਰਹਿੰਦਾ, ਪਕਾ ਲਈਦੀ, ਪਤਾ ਨੀ ਖਾਣੀ ਮਿਲਣੀ ਕਿ ਨਹੀਂ।
ਪਰ ਮੈਨੂੰ ਵੀ ਹੁਣ ਦੱਸ ਨਾ ਵੀ ਮੈਂ ਕੀ ਕਰਾਂ।
ਹੁਣ ਮੈਂ ਏਦਾਂ ਕਿੱਦਾਂ ਤੈਨੂੰ ਦੱਸਾਂ ਵੀ ਕੀ ਨਹੀਂ ਕੀ ਮੇਰੇ ਹੁਣ
ਪਰ ਦਵਿੰਦਰ, ਜੇ ਤੂੰ ਨਾ ਗਈ ਤਾਂ ਸਾਡੇ ਘਰ ਲੜਾਈ ਬੜੀ ਪੈਣੀ। ਜਾਂ ਤੇ ਇੱਕ ਵਾਰੀ ਮੇਰੇ ਨਾਲ ਜਾਂਦੀ, ਮਿੱਠੀ ਪਿਆਰੀ ਹੋ ਕੇ ਉਹਨੂੰ ਸਮਝਾਉਂਦੀ।
ਏਦਾਂ ਕਿੱਦਾਂ ਤੇਰੇ ਨਾਲ ਚੱਲ ਜਾ, ਹੁਣ ਮੰਮੀ ਘਰ ਨਹੀਂ ਆ। ਜੇ ਵਿਚਾਰੀ ਘਰ ਹੁੰਦੀ ਉਹਨੂੰ ਪੁੱਛ ਲੈਂਦੀ ਤੇ ਮੈਂ ਵੀਰ ਨੂੰ ਸਮਝਾ ਆਉਂਦੀ ਵੀ ਕਿਤੇ ਨੀ ਮੈਂ ਮਰ ਚੱਲੀ ਕੰਮ ਕਰਦੀ ਆ। ਨਿੱਕੀਆਂ ਹੁੰਦੀਆਂ ਪੇਕਿਆਂ ਦੇ ਘਰ ਵੀ ਕੰਮ ਕਰੀਦਾ ਸੀ, ਧੀਆਂ ਪੁੱਤਾਂ ਬਦਲੇ ਬੜਾ ਕੁਝ ਕਰਨਾ ਪੈਂਦਾ ਵਾ। ਲੋਕੀ ਤੇ ਖੂਹੀ ਜਾਲ ਪਾ ਲੈਂਦੇ ਆ ਤੇ ਮੈਂ
ਕੰਮ ਕਰਨ ਦਾ ਦਵਿੰਦਰ ਕੋਈ ਡਰ ਨਹੀਂ, ਪਰ ਜੇ ਆਪਣੇ ਘਰ ਵਾਲੇ ਦੇ ਮੋਢੇ ਨਾਲ ਮੋਢਾ ਲਾ ਕੇ ਕਰੋ ਤੇ ਜੇ ਤੂੰ ਕਵੇਂ ਵੀ ਉਹ ਸ਼ਰਾਬ ਪੀ ਛੱਡੇ ਤੇ ਤੂੰ ਦਿਹਾੜੀਆਂ ਕਰ ਕਰ ਤੇ ਖਵਾਲ ਛੱਡੇ, ਤੇ ਇਹ ਤੇ ਗੱਲ ਗਲਤ ਵਾ ਨਾ। ਉਹ ਹਾਂ ਗੱਲ ਕਹਿੰਦੀ ਓ।
ਉਹ ਮੈਂ ਤੇ ਮੰਨਦੀ ਆ ਗਲਤ ਗੱਲ ਆ, ਪਰ ਇਹਦੇ ਮਨ 'ਚ ਕੌਣ ਭਰੇ, ਇਹਦੇ ਦਿਮਾਗ 'ਚ ਤੇ ਤੂੜੀ ਭਰੀ ਪਈ ਆ। ਸਵੇਰ ਨੂੰ ਜਾਂਦਾ, ਸ਼ਾਮਾਂ ਨੂੰ ਪੀ ਕੇ ਰੱਜ ਕੇ ਆ ਜਾਂਦਾ ਵਾ। ਕੀ ਕਰਾਂ ਮੈਂ? ਮੈਂ ਤੇ ਸੱਚੀ ਤੁਹਾਨੂੰ ਵੀ ਜ਼ਿਆਦੀ ਦੁਖੀ ਆ। ਮੈਂ ਕਿੱਥੇ ਢਿੱਡ ਫੁੱਲਾਂ, ਕਿਹਦੇ ਮੂਹਰੇ ਰੋਵਾਂ? ਉਹ ਭੈਣ ਆਈ ਸੀ ਉਧਰ, ਉਹਨੂੰ ਦੁੱਖ ਸੁੱਖ ਦੋ ਹਜ਼ਾਰ ਰੁਪਈਆ ਉਹ ਦੇ ਗਈ। ਕਿੰਨਾ ਕੁ ਚਿਰ ਮੈਨੂੰ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਈਆ ਦੋਗੀਆਂ? ਆਂਦੇ ਹੁੰਦੇ ਘਰ ਦੀ ਕਮਾਈ ਨਾਲ ਹੀ ਪੂਰੀ ਪੈਂਦੀ ਆ, ਬਾਹਰੋਂ ਜਿੰਨੇ ਮਰਜ਼ੀ ਲੋਕੀ ਦੇ ਦੇਣ ਉਹਨਾਂ ਨਾਲ ਕਦੀ ਬਰਕਤ ਨਹੀਂ ਹੁੰਦੀ। ਕੀ ਕਰਾਂ ਹੁਣ ਮੁੰਡਾ ਤੇ ਮੈਂ ਤੇ ਆਪਣਾ ਪੁੱਤ ਪੜਾਉਣਾ ਹੀ ਆ।
ਆ ਕੇ ਤੇ ਹੋਇਆ ਪੀ ਲਈ, ਚਲੋ ਜਦੋਂ ਨਹੀਂ ਰਹਿ ਸਕਦਾ ਪੈਗ ਲਾ ਕੇ ਰਾਤ ਨੂੰ ਰੋਟੀ ਖਾ ਲਈ। ਘਰਦਿਆਂ ਨੂੰ ਕਿ ਸਤਾਉਣ ਡਿਆ ਚੌਵੀ ਘੰਟੇ ਸਤਾ ਕੇ ਰੱਖਣ ਡਿਆ।
ਉਹ ਚਾਹ ਪੀਓ ਭਾਬੀ ਜੀ, ਸਤਾ ਇੱਥੇ ਇਦਾਂ ਹੀ ਰਹਿਣੇ ਆ।
ਤੁਹਾਨੂੰ ਤਾਂ ਉਦਾਂ
ਕੀ ਹੱਲ ਹੋਵੇ ਇਹੋ ਜਿਹੇ ਬੰਦੇ ਦਾ, ਕੀ ਮਸਲਾ ਹੱਲ ਹੋਵੇ?
ਹੱਲ ਕੀ ਹੋਣਾ ਵਾ?
ਆਪ ਤੇ ਇਹਨੇ ਘਰ ਦੇ ਵਿੱਚ ਸੁੱਖੀ ਸਾਂਦੀ ਵਸਣਾ ਨਹੀਂ, ਨਾਲ ਦਹਾਂ ਜੀਆਂ ਨੂੰ ਭਰਥੂ ਪਾਇਆ। ਭੈਣ ਇਹਦੀ ਕਲਪਦੀ ਚਲ ਗਈ, ਭਰਾ ਤੇਰਾ ਕਲਪਣ ਡਿਆ।
ਬੜੀ
ਮੈਂ ਇੱਥੋਂ ਦੁੱਖ ਸੁੱਖ ਵੇਖ ਕੇ ਚਲ ਜਾਨੀ, ਜਾ ਕੇ ਬਾਸਰਦੀ ਨਹੀਂ ਉਹਦਾ ਗੁੱਸਾ ਵੇਖ ਕੇ। ਕਿੰਨੇ ਜੀਆਂ ਨੂੰ ਵਕਤ ਪਾਇਆ ਇੱਕ ਬੰਦੇ ਨੇ।
ਕੀ ਕਰਾਂ, ਮੈਂ ਤੇ ਆਪ ਸੱਚੀ ਬੜੀ ਦੁਖੀ ਆ। ਮੇਰਾ ਤੇ ਜੀ ਕਰਦਾ ਕੋ ਖਾ ਕੇ ਮਰ ਜਾ। ਫੇਰ ਜਦੋਂ ਮੁੰਡੇ ਵੱਲ ਵੇਹਨੀ ਆ ਵੀ ਇਹਦੇ ਪੈਰਾਂ ਪਿੱਛੇ ਤੇ ਮੈਂ ਬੈਠੀ ਆ, ਚਲੋ ਮਹਾਰਾਜ ਮੇਰੇ ਦਿਨ ਮੋੜੂਗਾ ਹੀ ਕਿਤੇ, ਇਹਨੂੰ ਇਹ ਸੁਧਰ ਜੂਗਾ, ਪਰ ਨਾ।
ਇਹਨੂੰ ਅਜੇ ਇਹਨੂੰ ਦੀਦਾ ਨਹੀਂ ਕੋਈ ਛਿੱਤਰ ਵਾਲਾ। ਜਿਹੜੀ ਗੱਲ ਆ, ਘਰ 'ਚ ਹੋਵੇ ਨਾ ਛਿੱਤਰ ਵਾਲਾ ਬੰਦਾ ਤੇ ਰੋਜ਼ ਇਹੋ ਜਿਹੇ ਨੂੰ ਦੋ ਟਾਈਮ ਫੇੜੇ ਜਾਂ ਵਿਹਲਾ ਜਾ ਕੇ ਰੱਜ ਕੇ ਤੇ ਆਉਂਦਾ।
ਚੱਲ ਚਾਹ ਪੀ ਲਾ ਖਾ।
ਤੁਹਾਨੂੰ ਭਾਬੀ ਜੀ ਉਦੋਂ ਨਹੀਂ ਕਿਹਾ ਸੀ ਵੀ ਇਹਨੂੰ ਲੈ ਜਾਓ ਥੋੜਾ ਚਿਰ ਤੇ ਆਪੇ ਅਕਲ ਟਿਕਾਣੇ ਆ ਜਾਣੀ ਆ, ਤੇ ਪਰ ਇਹ ਵੀ ਕਿੱਥੇ ਜਾਂਦੀ ਆ, ਇੱਥੇ ਹੀ ਕਹਿੰਦੀ ਛਿੱਤਰ ਖਾਣੇ ਤੇ ਇੱਥੇ ਹੀ ਮਰਨਾ ਆ।
ਹਾਏ ਹਾਏ, ਕਿ
ਨਹੀਂ ਇਹਨੂੰ ਤਾਂ ਲੈ ਜਾਈਏ, ਉਹ ਜਿਹੜੀ ਬਜ਼ੁਰਗ ਬੈਠੀ ਉਹਦੇ ਮੂੰਹ ਵੱਲ ਨਹੀਂ ਵੇਖਿਆ ਜਾਂਦਾ।
ਤੂੰ ਰੱਖ ਲਾ।
ਬਜ਼ੁਰਗ ਬੈਠੀ ਤੇ ਕੋਈ ਨਹੀਂ, ਮੈਂ ਰੱਖ ਲੂੰਗੀ ਬਜ਼ੁਰਗ ਨੂੰ ਉਹਨਾਂ ਚਿਰ, ਤੁਸੀਂ ਲੈ ਜਾਓ ਇਹਨੂੰ।
ਚਲੋ ਕੋਈ ਨਹੀਂ ਭਾਬੀ ਜੀ, ਜੇ ਤੁਸੀਂ ਬਹੁਤਾ ਕਹਿਣ ਡੇ ਨਾ, ਆ ਸੁੱਖ ਨੇ ਮੇਰਾ ਅੱਧਾ ਬੋਝ ਹਲਕਾ ਕਰਤਾ ਵੀ ਬੀਜੀ ਨੂੰ ਮੈਂ ਰੋਟੀ ਦੇ ਦੂੰਗੀ। ਮੈਨੂੰ ਤੇ ਇੱਕ ਮਾਤਾ ਦੀ ਟੈਨਸ਼ਨ ਮਾਰੀ ਜਾਂਦੀ ਆ, ਤੇ ਪਰ ਮੈਂ ਮੁੰਡਾ ਨਾਲ ਲੈ ਜਾਣਾ ਵਾ, ਮੁੰਡੇ ਨੂੰ ਡੀਕ ਕੇ ਚੱਲਦੇ ਆ, ਆ ਲੈਣ ਦੋ, ਚੱਲ ਜਾਂਦੇ ਆ।
ਹਾਂ ਠੀਕ ਵਾ, ਆ ਹੋਈ ਨਾ ਗੱਲ, ਕੋਈ ਤੇ ਫੈਸਲਾ ਲੈ, ਪਿੱਛੇ ਲੈਣ ਆਊਗਾ ਤੇ ਇਹਦੀਆਂ ਵੀ ਅੱਖਾਂ ਖੁੱਲਣਗੀਆਂ।
ਮੈਨੂੰ ਪਤਾ।
ਉਹ ਸਹੀ ਗੱਲ ਆ ਭਾਬੀ ਜੀ, ਇੱਥੇ ਇਦਾਂ ਨਹੀਂ ਇਹਨੇ ਸੁਧਰਨਾ। ਜੇ ਦਵਿੰਦਰ ਤੋਂ ਪਹਿਲਾਂ ਹੀ ਇਹ ਕੰਮ ਅਹ, ਕਰਤਾ ਹੁੰਦਾ ਨਾ।
ਅਸੀਂ ਕਿਹੜਾ ਤੈਨੂੰ ਕਹਿਣ ਦੇ ਵੀ ਪੱਕਾ ਲੈ ਜਾਣਾ ਵਾ, ਸਾਨੂੰ ਨੀ ਦੀਦਾ ਵੀ ਰੋਜ਼ ਰੋਜ਼ ਸੇੜੇ ਜਾਂਦੇ ਆ।
ਉਹ ਨਹੀਂ ਭਾਬੀ ਜੀ।
ਇਹੋ ਹੀ ਨਵਾਂ ਨਰਵਾ ਰਵੇ, ਪਰ ਥੋੜਾ ਜਿਹਾ ਇਹਦੇ ਫਾਇਦੇ ਵਾਸਤੇ ਕਹਿਣ ਦੇ ਤੇ ਅੱਖਾਂ ਖੁੱਲ ਜਾਣਗੀਆਂ।
ਪਤਾ ਕੀ ਆ, ਇੱਕ ਮੈਂ ਆਪਣੇ ਭਰਾ ਦੇ ਮੂੰਹ ਨੂੰ ਜਾਣ ਡਈ, ਜੇ ਨਾ ਨਾ ਗਈ ਤੇ ਮੈਨੂੰ ਆਪਣੇ ਭਰਾ ਦੇ ਸੁਭਾਅ ਦਾ ਪਤਾ ਵਾ, ਉਹਨੇ ਤੇਰੇ ਗਲ ਪੈ ਜਾਣਾ, ਲੜਾਈ ਪੈ ਜਾਣੀ ਘਰ 'ਚ, ਕੀ ਕਰਾਂਗੇ?
ਉਹਨੇ ਮੇਰੇ ਦੁਆਲੇ ਹੋ ਜਾਣਾ।